ਪਰ ਹਾਂ, ਇੱਕ ਗੱਲ ਜ਼ਰੂਰ ਹੈ, ਇਸ ਕਿਰਦਾਰ ਨੂੰ ਨਿਭਾਉਂਦੇ ਨਿਭਾਉਂਦੇ ਮੇਰੀ ਪੂਰੀ ਬਾਂਹ ਲੱਗ
ਕਿਆ ਬਾਤ ਹੈ।
ਬੜੀ ਵਾਰੀ ਵਾਰ ਐਕਸੀਡੈਂਟ ਹੋਇਆ, ਮੈਂ ਘੋੜੇ ਤੋਂ ਗਿਰਿਆ, ਮੇਰੀ ਉਂਗਲ ਟੁੱਟ ਗਈ ਹੈ, ਜੁਆਇੰਟ ਟੁੱਟ ਗਿਆ, ਬਾਂਹ ਟੁੱਟ ਗਈ ਹੈ, ਮੇਰੇ ਸਿਰ 'ਚ ਸਕਲ ਟੁੱਟ ਗਈ ਹੈ।
ਜੀ। ਉਹ
ਪਰ ਮੈਂ ਮਹਾਰਾਜ ਨੇ ਬਖਸ਼ਿਸ਼ ਕੀਤੀ, ਹਿੰਮਤ ਬਖਸ਼ੀ, ਘੋੜੇ ਤੇ ਚੜ੍ਹ ਕੇ ਫਿਰ ਮੈਂ ਸ਼ਾਟ ਦਿੱਤਾ। ਘੋੜੇ ਥੋੜ੍ਹੇ ਵਿਗੜੇ ਹੋਏ ਸੀ, ਥੋੜ੍ਹੇ ਪਿੰਡਾਂ ਦੇ ਘੋੜੇ ਸੀ।
ਅੜੀਅਲ ਘੋੜੇ ਕਹਿ ਦਿੰਦੇ ਜੀ।
ਫਿਰ ਇਹਦਾ ਬਿਮਾਰ ਹੋ ਗਿਆ ਬਹੁਤ, ਬਲੱਡ ਪ੍ਰੈਸ਼ਰ ਦੋ ਸੌ ਵੀਹ ਹੋ ਗਿਆ, ਬੜੀ ਹਾਲਤ, ਖਾਣਾ ਸਟਕ ਹੋ ਗਿਆ। ਸ਼ਾਟ ਲਾਇਆ ਹੋਇਆ ਸੀ। ਮੈਂ ਕਿਹਾ ਨਹੀਂ ਮੈਂ ਕਰੂੰਗਾ। ਡਾਕਟਰ ਕਹਿੰਦਾ ਵੀ ਐਮਰਜੈਂਸੀ ਹੈ। ਮੈਂ ਕਿਹਾ ਤੂੰ ਇੱਥੇ ਮਰਾਂ, ਇੱਥੇ ਜੀਣਾ, ਇਹ ਨਹੀਂ ਹੋ ਸਕਦਾ ਵੀ ਸ਼ਾਟ ਨਾ ਹੋਵੇ।
ਵਾਹ,
ਫਿਰ ਪਰਮਾਤਮਾ ਅੱਗੇ ਅਰਦਾਸ ਮੈਂ ਕੀਤੀ, ਵਾਹਿਗੁਰੂ ਵਾਹਿਗੁਰੂ, ਥਾਪੜਾ ਦਿੱਤਾ, ਫਿਰ ਉਲਟੀ ਆਈ ਮੈਨੂੰ। ਉਸ ਤੋਂ ਬਾਅਦ ਫਿਰ ਉਹ ਸੀਨ ਕੀਤਾ। ਸੋ ਕਾਫੀ ਡਿਫਿਕਲਟ ਸਿਚੁਏਸ਼ਨ ਦੇ ਵਿੱਚ ਫਿਲਮ ਗੁਜ਼ਰੀ। ਕਈ ਵਾਰੀ ਮੈਂ ਸੋਚ ਜਾਂਦਾ ਸੀ, ਮੈਂ ਕਿਹਾ ਮਹਾਰਾਜ ਮੈਂ ਆਪਣੇ ਮੂੰਹੋਂ ਤੈਨੂੰ ਕਿਵੇਂ ਬੁਰਾ ਭਲਾ ਕਹਾਂ,
ਕੋਈ ਮੌਕਾ ਹੀ ਨਹੀਂ ਦੇ ਰਿਹਾ ਮਾਲਕ।
ਮੈਂ ਮੇਰੇ ਵੱਸ ਦਾ ਹੈ ਨਹੀਂ। ਮੈਂ ਫਿਰ ਮਹਾਰਾਜ ਅੱਗੇ ਅਰਦਾਸ ਕਰੀ, ਮੈਂ ਕਿਹਾ ਜੀ ਹੂੰ ਬਖਸ਼ ਲਿਓ। ਤਾਂ ਜੀ ਤਾਂ ਬਾਬਾ ਜੀ ਕਹਿਣ ਲੱਗੇ, ਹੱਸ ਕੇ ਕਹਿੰਦਾ ਕੋਈ ਨਹੀਂ ਬੱਚੇ, ਕਿਹੜੀ ਗੱਲ ਆ, ਆਪਾਂ ਕੰਮ ਹੀ ਕਰਦੇ ਹਾਂ। ਹੁਣ ਔਰੰਗਜ਼ੇਬ ਦਾ ਕਰੈਕਟਰ ਹੈ ਮੇਰੇ ਕੋਲ, ਮੈਨੂੰ ਦੱਸ ਲੱਗਦਾ ਸੀ।
ਅੱਛਾ ਜੀ।
ਤੇ ਮੈਂ ਮਹਾਰਾਜ ਅੱਗੇ ਅਰਦਾਸ ਕੀਤੀ, ਮੈਂ ਕਹਿੰਦਾ ਗਾ ਗਾ ਜਾ ਕੇ ਕਰ ਆਪਣੀ ਸਿੱਖੀ ਨੂੰ ਫਿਲਮ।
ਬਿਲਕੁਲ।
ਸੋ rajni ਇੱਕ ਬੇਟੀ, ਇੱਕ ਮਾਈ, ਜੁਗਤ ਵਿਆਹੀ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਪ੍ਰਵਾਨ।
ਸਾਰੀ ਇੱਕ ਇੱਕ ਲਾਤੀ।
ਇਹ ਇਹੋ ਜਿਹੀ ਬੇਟੀ ਦੀ ਫਿਲਮ, ਔਰ ਜਿਸ ਕੁੜੀ ਨੇ ਕਿਰਦਾਰ ਕੀਤਾ, ਤੇ ਮੈਂ ਇਹਦੇ ਵੱਲ ਦੇਖ ਕੇ ਕਹਿੰਦਾ ਸੀ, ਮੈਂ ਕਿਹਾ ਵਾਕਈ ਉਹ rajni ਤੇਰੇ ਵਰਗੀ ਹੁੰਦੀ ਹੋਣੀ ਹੈ, ਇੰਨੀ ਸਾਊ, ਇੰਨੀ ਨਾਈਸ, ਇੰਨਾ ਵਧੀਆ ਸੰਸਕਾਰਕ ਰੂਪ।
ਜੀ।
ਸੋ ਮੇਰਾ ਖਿਆਲ ਹੈ ਕੋਈ ਦੁਨੀਆ ਦੇ ਵਿੱਚ ਐਸਾ ਬੰਦਾ ਨਹੀਂ, ਤੁਸੀਂ, ਮੈਂ ਜਾਂ ਕੋਈ ਵੀ ਮਰਦ ਇਸ ਦੁਨੀਆ ਜਿਹੜਾ ਜਿਉਂਦਾ, ਮੈਂ ਜੇ ਉਹਨੂੰ ਕਹਾਂ ਵੀ ਭਾਈ ਮੇਰੇ ਪੁੱਤਰਾ, ਮੈਂ ਇੱਕ ਕੋਹੜੀ ਜਨਾਨੀ ਦੇਖੀ ਤੇਰੇ ਵਾਸਤੇ, ਅੰਨੀ ਤੇ ਲੰਗੜੀ ਤੇ ਲੂਲੀ, ਤੂੰ ਉਹਦੇ ਨਾਲ ਵਿਆਹ ਕਰਾਏਗਾ?
ਬਿਲਕੁਲ। ਜੀ।
ਕਰਾਏ? ਮੇਰੇ ਨਹੀਂ ਖਿਆਲ ਦੁਨੀਆ ਦੇ ਵਿੱਚ ਐਸਾ ਬੰਦਾ ਜਿਹੜਾ ਕਹੇ। ਪਰ ਹਾਂ, ਜੇ ਮੈਂ ਹੀ ਕਦੇ ਜਵਾਨੀ ਵਾਪਸ ਆਵੇ ਤਾਂ ਕਰੇ ਤਾਂ ਮੈਂ ਗੁਰੂ ਦਾ ਇਲਾਜ ਜ਼ਰੂਰ ਕਰਾਊਂਗਾ, ਪਰ ਬਾਅਦ
ਜੀ। ਉਸ ਲੈਵਲ ਤੱਕ ਦੀ ਮਾਨਸਿਕਤਾ ਹੋਣੀ ਮੇਰੇ ਖਿਆਲ ਨਾਲ ਬਹੁਤ ਵੱਡੀ ਚੀਜ਼।
ਉਹ ਬੜੀ ਵੱਡੀ ਗੱਲ। ਫਿਰ ਉਸ ਤੋਂ ਬਾਅਦ ਨਿਭਾਉਣਾ, ਗੁਰੂ 'ਚ ਵਿਸ਼ਵਾਸ ਰੱਖਣਾ, ਫਿਰ ਉਸ ਗੁਰੂ ਦੀ ਕਰਨੀ ਦੇਖੋ। ਲੋਕ ਤੈਨੂੰ ਕਹਾਣੀ ਕਹਿੰਦੇ, ਮੈਂ ਕਹਾਣੀ ਨਹੀਂ ਭਾਈ, ਇਹ ਸੱਚ ਹੈ, ਗੁਰੂ ਘਰ ਦੀ ਗੱਲ ਹੈ।
ਜੀ।
ਤੁਹਾਨੂੰ ਅਜੇ ਨਹੀਂ ਪਤਾ ਲੱਗਣਾ, ਟਾਈਮ ਆਊਗਾ ਤੁਹਾਨੂੰ ਪਤਾ ਲੱਗੂਗਾ। ਸੋ I think ਇੱਕ ਐਸਾ ਐਸੀ ਗੱਲ ਹੈ ਜਿਹੜੀ ਮੈਂ ਬਿਆਨ ਨਹੀਂ ਕਰ ਸਕਦਾ ਤੁਹਾਨੂੰ।
ਜੀ।
ਮੈਨੂੰ ਕੁਛ ਹੁੰਦਾ ਹੈ, ਮੇਰੇ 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 ਅੱਖਾਂ 'ਚ ਹੁੰਦੀ ਹੈ, ਮੈਂ ਫਿਰ ਰੌਂਗਟੇ ਖੜੇ ਹੁੰਦੇ, because ਉਹ ਜ਼ੋਨਲ ਇਹੋ ਜਿਹਾ ਕਿ ਰਾਜੇ ਦੀ ਕੁੜੀ ਹੈ, ਰਾਜੇ ਨੇ ਹੁਕਮ ਕਰਤਾ ਤੇ ਉਹਨੇ ਕਿਹਾ ਠੀਕ ਹੈ ਬਾਬਾ ਜੀ, ਜੋ ਤੁਸੀਂ ਕਰਤਾ ਮਹਾਰਾਜ ਜੋ ਮੇਰੇ ਕੋਲ, ਉਹਨੂੰ ਲੈ ਕੇ ਉਹ ਚਲੀ ਗਈ, ਉਹਨੂੰ ਗੋਦ 'ਚ ਸਵਾ ਗਈ ਜਾਂ ਉਹ ਕਹਿੰਦਾ ਮੈਂ ਕੀ ਕੀਤਾ ਕਿੱਦਾਂ ਕਹਿੰਦਾ ਨਹੀਂ ਫਿਰ ਫਿਲਮਾਂ ਵਿੱਚ ਕਰਨਾ ਕਰੇਗਾ।
ਹੂੰ
ਉਹ ਉਹ ਚੀਜ਼ਾਂ ਜਿਹੜੀਆਂ ਉਹ ਦੇਖ ਕੇ ਲੱਗਦਾ ਯਾਰ ਇਹ ਇਹੋ ਜਿਹੇ ਇਨਸਾਨ ਨੂੰ ਕਾਸ਼ ਇਸ ਫਿਲਮ ਦੇਖ ਕੇ ਅੱਜ ਕੱਲ੍ਹ ਦੀਆਂ ਧੀਆਂ, ਭੈਣਾਂ, ਮਾਤਾਵਾਂ ਸ਼ਾਇਦ ਉਹ ਵਾਕਾ ਨਹੀਂ ਬਦਲੇ। ਮੈਨੂੰ ਤਾਂ
ਬਿਲਕੁਲ, ਕਾਫੀ ਮਾਹੌਲ ਅ, ਕਹਿੰਦੇ ਆ ਕਿ ਚੀਜ਼ਾਂ ਜੇ ਆਪਾਂ ਲੋਕਾਂ ਕੋਲ ਵਧੀਆ ਚੀਜ਼ਾਂ ਲੈ ਕੇ ਜਾਵਾਂਗੇ ਤਾਂ ਲੋਕ ਉਸ ਚੀਜ਼ ਨੂੰ ਅਡੈਪਟ ਕਰਨਗੇ, ਤਾਂ ਉਸ ਚੀਜ਼ ਦੇ ਉੱਤੇ ਸ਼ਾਇਦ ਕੰਮ ਹੋ ਸਕਦਾ, ਤਾਂ ਸ਼ਾਇਦ ਸਾਡਾ ਮਾਹੌਲ ਵੀ ਬਦਲ ਸਕਦਾ ਹੈ।
ਹੁਣ ਹਰ ਵਾਰੀ ਪੰਜਾਬ ਵਾਲਿਆਂ ਨੂੰ ਇਹੀ ਸ਼ਿਕਾਇਤ ਰਹਿੰਦੀ ਹੈ ਕਿ ਜੀ ਚੰਗੀ ਫਿਲਮ ਨਹੀਂ ਬਣਾਈ, ਫਲਾਣਾ ਨਹੀਂ ਬਣਾਈ।
ਜੀ।
ਹੁਣ ਚਦਰ ਬਾਬੇ ਨਾਨਕ ਤੇ ਫਿਲਮ ਆਈ ਤਾਂ ਕੋਈ ਦੇਖਣੀ ਨਹੀਂ।
ਟਰੂ, ਇਹ ਵੀ ਇੱਕ ਬਹੁਤ
ਜੇ ਤੁਸੀਂ ਜੇ ਤੁਸੀਂ ਆਹੀ ਕੋਸ਼ਿਸ਼ ਕਰਨਾ ਤੇ ਫਿਰ ਤੂੰ ਰੌਲਾ ਕਿਉਂ ਪਾਉਂਦੇ? ਫਿਰ ਜੇ ਤੁਹਾਨੂੰ ਗੰਦ ਹੀ ਚਾਹੀਦਾ, ਫਿਰ ਉਹ ਜਿਹੜੇ ਬੰਦੇ ਫਿਲਮਾਂ ਬਣਾਉਣੀ ਬੰਦ ਕਰ ਦੇਣਗੇ, ਫਿਰ ਉਹ ਗੰਦ ਬਣਾਉਣਗੇ, ਫਿਰ ਤੁਸੀਂ ਕਹੋਗੇ ਗੰਦ ਬਣਾਉਂਦੇ, ਲੱਚਰਪਣਾ ਦਿਖਾਉਂਦੇ, ਇਹ ਕਰਦੇ। ਸੋ I think ਆਪਣੀ ਜ਼ਿੰਮੇਵਾਰੀ ਦੀ ਆਪਾਂ ਗੱਲ ਕੀਤੀ ਸੀ, ਜ਼ਿੰਮੇਵਾਰੀ ਮੇਰੀ ਬਣਦੀ ਹੈ ਹਿਸਟੋਰੀਕਲ ਫਿਲਮ ਕਿਤੇ ਗਲਤ ਨਾ ਹੋ ਜਾਏ, ਸ਼ਬਦ ਸ਼ੁਬਦ ਇੱਧਰ ਨਾ ਹੋ ਜਾਣ, ਗੁਰਬਾਣੀ ਦਾ ਅਲਫਾਜ਼ ਨਾ ਕੋਈ ਇੱਧਰ ਉੱਧਰ ਹੋ ਜਾਏ।
ਜੀ। ਬਿਲਕੁਲ।
ਇਸੇ ਤਰ੍ਹਾਂ ਇਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਅਸੀਂ ਜਾ ਕੇ ਫਿਲਮ ਦੇਖੀਏ, ਕਿਉਂਕਿ ਸਾਡੀ ਪੰਜਾਬੀ ਫਿਲਮ ਔਰ ਸਾਨੂੰ ਦੇਖਣਾ ਬਹੁਤ ਜ਼ਰੂਰੀ।
ਟਰੂ। ਬਿਲਕੁਲ, ਕਿਉਂਕਿ ਮੇਰੇ ਖਿਆਲ ਨਾਲ ਇੱਦਾਂ ਦੀਆਂ ਫਿਲਮਾਂ ਬਣਾਉਣੀਆਂ ਜਿਹਦੇ 'ਚ ਲੱਚਰਤਾ ਹੋਵੇ, ਜਿਹਦੇ 'ਚ ਡਬਲ ਮੀਨਿੰਗ ਡਾਇਲੋਗਸ ਹੋਣ, ਉਹ ਮੇਰੇ ਖਿਆਲ ਨਾਲ ਬਣਾਉਣੀਆਂ ਬਹੁਤ ਸੌਖੀਆਂ ਨੇ। ਇੱਦਾਂ ਦੀ ਫਿਲਮ ਦੇ ਉੱਤੇ ਮਿਹਨਤ ਲੱਗਦੀ, ਜਿੱਦਾਂ ਤੁਸੀਂ ਆਲਰੇਡੀ ਦੱਸ ਚੁੱਕੇ ਹੋ ਨਾ, ਇੰਨੀ ਮਿਹਨਤ ਆਈ, ਹਰ ਇੱਕ ਕਰੈਕਟਰ ਨੇ ਮੇਰੇ ਖਿਆਲ ਨਾਲ ਉਨੀ ਜ਼ਿਆਦਾ ਮਿਹਨਤ ਕੀਤੀ ਹੋਣੀ ਹੈ।
ਉਹ ਸਾਰਿਆਂ ਨੇ ਬੜੀ ਮਿਹਨਤ ਕਰੀ, ਬਹੁਤ ਮਿਹਨਤ ਕਰੀ, ਇੰਤਹਾ ਮਿਹਨਤ ਕਰੀ।
ਜੀ।
ਮੈਂ ਮੇਰਾ ਮੈਂ ਇਹੀ ਚਾਹੁੰਦਾ ਕਿ ਜ਼ਿੰਦਗੀ ਦੇ ਵਿੱਚ ਪੰਜਾਬੀ ਲੋਕ ਇਹ ਸਮਝ ਜਾਣ ਕਿ ਜੇ ਵਾਕਈ ਉਹ ਦਿਲੋਂ ਪੰਜਾਬ ਨੂੰ ਪਿਆਰ ਕਰਦੇ ਤਾਂ ਇਹੋ ਜਿਹੀਆਂ ਫਿਲਮਾਂ ਨੂੰ ਜਾ ਕੇ ਹੁੰਮ ਹੁਮਾ ਕੇ ਹੁਲਾਰਾ ਦੇਣ ਕਿ ਅੱਗੇ ਤੋਂ ਵੀ ਫਿਲਮਾਂ ਇਹੋ ਜਿਹੀਆਂ ਹੋਣ, ਨਹੀਂ ਤਾਂ ਫਿਲਮਾਂ ਬਣਨੀਆਂ ਬੰਦ ਹੋ ਜਾਣਗੀਆਂ।
ਬਿਲਕੁਲ। ਜੀ। ਇੱਕ ਅ, ਤੁਹਾਡੇ ਕਰੈਕਟਰ ਦੀ ਮੈਂ ਜ਼ਰੂਰ ਗੱਲ ਕਰਨਾ ਚਾਹੂੰਗਾ। ਦੁਨੀ ਚੰਦ ਦਾ ਕਰੈਕਟਰ ਤੁਸੀਂ ਪਲੇ ਕਰ ਰਹੇ ਹੋ ਅਤੇ ਉਹ ਕਰੈਕਟਰ ਕਿੰਨਾ ਕੁ ਤੁਹਾਨੂੰ ਲੱਗਿਆ ਕਿ ਉਸ ਚੀਜ਼ ਨੂੰ ਢਾਲਣਾ, ਕਿਉਂਕਿ ਅ, ਇੱਕ ਇੱਦਾਂ ਦਾ ਇਨਸਾਨ ਜਿਹੜਾ ਮੈਨੂੰ ਲੱਗਦਾ ਕਿ ਰੀਅਲ ਲਾਈਫ ਦੇ ਵਿੱਚ ਗੁਰੂ ਮਹਾਰਾਜ ਨਾਲ ਬਹੁਤ ਜੁੜਿਆ ਹੋਇਆ, ਉਹ ਤੋਂ ਬਿਲਕੁਲ ਆਪੋਜ਼ਿਟ ਜਾ ਕੇ ਕਰੈਕਟਰ ਕਰਨਾ, ਉਹ ਵੀ ਇਸ ਹੱਦ ਤੱਕ ਕਿ ਮੈਨੂੰ ਲੱਗਦਾ ਕਿ ਉਹ ਇਮੈਜਿਨ ਕਰਨਾ ਵੀ ਇੱਕ ਬੜਾ ਮੁਸ਼ਕਿਲ ਹੋ ਜਾਂਦਾ ਹੈ।
ਬੇਟਾ, ਸੱਚੀ ਗੱਲ ਇਹ ਹੈ ਵੀ ਜਦ ਇਹ ਕਹਾਣੀ ਸੁਣਾਈ ਅਮਰ ਜੀ ਨੇ, ਤੇ ਚਲੋ ਮੈਂ ਨਾ ਤਾਂ ਕਿਸੇ ਨੂੰ ਇੱਥੇ ਕੀਤੀ ਨਹੀਂ।
ਜੀ। ਜੀ।
ਮੈਂ ਘਰੇ ਜਾ ਕੇ ਸੋਚ ਪਿਆ ਜੇ ਗੱਲ ਪੁੱਛੀ, ਮੈਂ ਕਿਹਾ ਗੁਰੂ ਮਹਾਰਾਜ ਕੋਈ ਇਹੋ ਜਿਹਾ ਕੰਮ ਨਹੀਂ ਕਰਾ ਜੋ ਤੇਰੇ ਤੇਰੀ ਸ਼ਾਨ ਦੇ ਖਿਲਾਫ, ਗੁਰੂ ਘਰ ਦੀ ਸ਼ਾਨ ਦੇ ਖਿਲਾਫ।
ਵਾਹਿਗੁਰੂ।
ਇਹੋ ਜਿਹੇ ਅਲਫਾਜ਼ ਮੈਂ ਕਿੱਦਾਂ ਬੋਲਾਂ, ਕਿਵੇਂ ਕਰਾਂ। ਅਕਸਰ ਮੈਂ ਇਸ ਦੁਬਿਧਾ 'ਚ ਫਸ ਜਾਂਦਾ ਤੇ ਮੈਂ ਹੱਥ ਜੋੜ ਕੇ ਬਹਿ ਜਾਂਦਾ, ਮਹਾਰਾਜ ਅੱਗੇ ਮਸੀਹ ਚ ਪਾ ਕੇ ਕਹਿੰਦਾ ਮਹਾਰਾਜ ਰਾਹ ਪਾਓ। ਉਹਨਾਂ ਉਸ ਜੀ ਮੰਗੀ ਪੁੱਤ ਜਾ ਆਇਆ ਕਰੇਗਾ ਤਾਂ ਇਸ ਲਈ ਚੜੂਗੀ, ਕਿਉਂਕਿ ਮੇਰੇ ਤੈਨੂੰ ਕਹਿੰਦੇ ਪੁੱਤ ਤੋਂ ਇਲਾਵਾ ਹੋਰ ਕੋਈ ਕਰ ਨਹੀਂ ਸਕਦਾ ਜੀ, ਤੌਫੀਕ ਮੈਂ ਤੈਨੂੰ ਬਖਸ਼ੀ, ਜਾ ਕੇ ਕਰ।
ਜੀ।
ਕਾਫੀ ਮੈਂ ਉਲਝਣ ਚ ਰਿਹਾ ਇਸ ਕੈਰੈਕਟਰ ਨੂੰ। ਫਿਰ ਮੈਂ ਬੜਾ ਬਲੈਂਕ ਸੀ
ਜੀ।
ਜੀ, ਮਹਾਰਾਜ ਜੋ ਤੁਸੀਂ ਕਰਾਓਗੇ ਠੀਕ ਹੈ, ਇੱਦਾਂ ਹੀ ਮੈਂ ਜਿੱਦਾਂ ਤੁਹਾਡੇ ਨਾਲ ਗੱਲ ਕਰਦਾ ਇੱਦਾਂ ਗੁਰੂ ਨਾਲ ਗੱਲ ਕਰ ਲਈ। ਮੈਂ ਡਰੈਸ ਡਰੂਸ ਪਾ ਕੇ ਸਾਰੀ ਤੇ ਵਾਈਟ ਦੇ ਵਿੱਚ ਸੀਗਾ ਅਸੀਂ ਜਾ ਕੇ, ਬੜਾ ਲੈਂਥੀ ਟਰਾਲੀ ਲੱਗੀ ਸੀ ਤੇ ਲੰਬਾ ਸਾਰਾ ਡਾਇਲੋਗ ਬੋਲਣਾ ਸੀ ਤੇ ਚਲੋ ਮੈਂ ਮੈਂ ਕਿਹਾ ਵੀ ਯਾਰ ਰਵਿੰਦਰ ਮੈਨੂੰ ਵੀ ਨਹੀਂ ਪਤਾ ਮੈਂ ਕਰ ਰਿਹਾ।
ਜੀ।
ਸੋ ਮੈਂ ਉਹ ਲੈ ਕੇ ਬਾਪੂ ਦਾ ਨਾਂ ਤੇ ਸੀ ਉਹ ਇੱਕ ਜ਼ੋਨਲ ਮੇਰੇ ਦਿਮਾਗ 'ਚ ਜ਼ਰੂਰ ਸੀ ਵੀ ਪ੍ਰਿਥਵੀ ਰਾਜ ਕਪੂਰ ਨਾ ਐ ਚੱਲਦਾ, ਐ ਕਰਦਾ, ਇੱਦਾਂ ਬੋਲਦਾ।
ਹੂੰ।
ਉਹ ਇੱਕ ਐਵੇਂ ਜ਼ੋਨ 'ਚ ਲੈ ਕੇ ਮੈਂ ਕਿਹਾ ਯਾਰ ਫਿਰ ਐਂ ਲੱਗੇ ਕਾਪੀ ਨਹੀਂ ਲੱਗੀ, ਬਟ I did it.
ਜੀ।
ਉਹ ਪਹਿਲਾ ਸ਼ਾਟ ਐਸਾ ਹੋਇਆ, ਪਹਿਲਾਂ ਤਾਂ ਸੰਨਾਟਾ ਸੀ, ਫਿਰ ਤਾੜੀਆਂ ਬੜੀਆਂ ਵੱਜੀਆਂ, ਫਿਰ ਬਲਜੀਤ ਭਾਜੀ ਨੇ ਆ ਕੇ ਮੈਨੂੰ ਜੱਫੀ ਪਾ ਲਈ, ਫਿਰ ਅਮਰ ਨੇ ਜੱਫੀ ਪਾ ਲਈ।
ਕਿਆ ਜੀ।
ਆਂਦਾ ਭਾਜੀ ਅਸੀਂ ਤਾਂ ਸੋਚਿਆ ਨਹੀਂ ਸੀ ਇੱਥੇ ਤੱਕ ਚਲੀ ਜਾਊਗੀ। ਮੈਂ ਕਿਹਾ ਯਾਰ ਇਹ ਕਰਦਾ ਦੇ ਨਾਲ ਉਹਨੇ ਆ ਕੇ, ਮੈਂ ਵੀ ਹੁਣ ਸਕਰੀਨ ਤੇ ਆਪਣਾ ਦੇਖਦਾ, ਮੈਂ ਕਹਿੰਦਾ ਯਾਰ ਇਹ ਤਾਂ ਤੂੰ ਨਹੀਂ ਕਰ ਸਕਦਾ, ਤੇਰੇ ਵੱਸ ਦਾ ਹੀ ਹੈ ਨਹੀਂ ਇਹ ਤਾਂ।
ਬਿਲਕੁਲ। ਜੀ।
ਉਹ ਗੁਰੂ ਵਿੱਚ ਬੈਠ ਕੇ ਕਰਾ ਗਿਆ ਜੋ ਕਰਾ ਗਿਆ, ਐਡਾ ਵੱਡਾ ਜ਼ੋਨਲ ਫਿਲਮ ਦਾ। ਮਤਲਬ ਮੈਨੂੰ ਮੈਂ ਓਨੈਸਟਲੀ ਗੱਲ ਕਹਿੰਦਾ, ਮੁਗਲ ਆਜ਼ਮ ਮੈਂ ਹਜ਼ਾਰ ਵਾਰ ਦੇਖੀ ਹੈ ਤੇ ਸ਼ਾਇਦ ਉਹ ਹਜ਼ਾਰ ਵਾਰ ਦੇਖਣ ਤੋਂ ਬਾਅਦ ਮੈਂ ਐਕਟਰ ਮਾੜਾ ਮੋਟਾ ਬਣ ਗਿਆ, ਕਿਉਂਕਿ ਉਹਦੇ ਹਰ ਡਾਇਲੋਗ ਮੈਨੂੰ ਯਾਦ ਆ, ਹਰ ਡਾਇਲੋਗ ਮੈਂ ਬੋਲਦਾ on and off the screen.
ਜੀ। ਜੀ। ਜੀ।
ਪਰ ਇਹ film as big as Mughal,
ਕਿਆ ਬਾਤ ਹੈ। ਸੋ ਬਹੁਤ ਵੱਡੀ ਗੱਲ ਆ ਆਪਣੀ ਪੰਜਾਬੀ ਜੀ।
specially ਇਹ ਕੈਰੈਕਟਰ ਜਿਹੜਾ, ਇਹ ਕੈਰੈਕਟਰ ਜੇ ਆਪਾਂ ਪ੍ਰਿਥਵੀਰਾਜ ਕਪੂਰ ਸਾਹਿਬ ਦੇ ਜ਼ੋਨਲ ਨਾਲ ਮਿਲਾਈਏ ਤੇ ਹੈ ਵੀ ਮਹਾਰਾਜ ਆਪਾਂ ਨੂੰ ਇੰਚ ਉੱਤੇ ਥੱਲੇ ਨਹੀਂ ਕਰ ਸਕਦਾ।
ਕਿਆ ਬਾਤ। ਸੋ ਮਤਲਬ ਬੜੀ ਅ, ਵੱਡੀ ਚੀਜ਼ ਹੋ ਜਾਂਦੀ ਹੈ ਪੰਜਾਬੀ ਇੰਡਸਟਰੀ ਦੀ ਜਦ ਆਪਾਂ ਇੰਨੀ ਵੱਡੀਆਂ ਫਿਲਮਾਂ ਦੇ ਨਾਲ ਉਹਦਾ ਕੰਪੈਰੀਜ਼ਨ ਵੀ ਕਰ ਲੈਂਦੇ ਹਾਂ, ਜਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਉਹਦੇ ਬਰਾਬਰ ਦੀ ਫਿਲਮ ਉਹਦੇ ਉੱਪਰ ਹੋ ਸਕਦੀ ਹੈ, ਨੀਚੇ ਨਹੀਂ।
ਤੁਸੀਂ ਦੇਖਿਓ ਤੁਹਾਨੂੰ ਇਹੀ ਲੱਗੂ ਵੀ ਉਹ film great film no doubt ਉਹਦਾ, ਪਰ ਇਹ ਫਿਲਮ ਆਪਣੀ ਪੰਜਾਬ ਦੀ, ਆਪਾਂ ਨੂੰ ਮਾਣ ਹੋਊਗਾ ਜ਼ਿੰਦਗੀ 'ਚ ਕਿ ਅਸੀਂ ਜਾ ਕੇ ਇਹਨੂੰ ਮੁਗਲ ਆਜ਼ਮ ਬਣਾ।
ਜੀ। ਕਿਆ ਬਾਤ ਹੈ। ਟਰੂ। ਜੀ, ਗ੍ਰੇਂਜਰਸ ਦੀ ਗੱਲ ਕਰੀਏ ਆਪਾਂ, ਫਿਲਮ ਦਾ ਗ੍ਰੇਂਜਰ ਬਹੁਤ ਵੱਡਾ ਆ। ਫਿਲਮ ਦੇ ਜਿਹੜੇ ਸੈੱਟ ਨੇ, ਉਹ ਸੈੱਟ ਜਿੰਨਾ ਕੁ ਸਾਨੂੰ ਟੀਜ਼ਰ ਦੇ ਵਿੱਚ ਵੀ ਦੇਖਣ ਨੂੰ ਮਿਲਿਆ, ਤੁਹਾਡੇ ਕਰੈਕਟਰ ਦੀ ਗੱਲ ਕਰ ਲਈ ਹੈ ਨਾ, ਉਹ ਡਿਟੇਲਿੰਗ ਮੇਰੇ ਖਿਆਲ ਨਾਲ ਸਕਰੀਨ ਦੇ ਉੱਤੇ ਸਾਨੂੰ ਟੀਜ਼ਰ ਦੇ ਥਰੂ ਹੀ ਦੇਖਣ ਨੂੰ ਮਿਲ ਗਈ ਸੀ ਕਿ ਫਿਲਮ ਦੇ ਉੱਤੇ ਕੰਮ ਜਿਹੜਾ ਬੜਾ ਬਰੀਕੀ ਨਾਲ ਕੀਤਾ ਗਿਆ। ਸੋ ਕਿੰਨਾ ਕੁ ਉਸ ਚੀਜ਼ ਦਾ ਲੱਗਦਾ ਸੀ ਕਿ ਯਾਰ ਸਾਰਿਆਂ ਦੇ ਉੱਤੇ ਹੀ ਬਰਡਨ ਰਹਿੰਦਾ, ਇੱਕ ਟੀਮ ਬਣ ਕੇ ਜਦ ਇੰਡਸਟਰੀ ਦੇ ਵਿੱਚ ਫਿਲਮ ਦੇ ਉੱਤੇ ਕੰਮ ਕਰਨਾ ਪੈਂਦਾ, ਸੋ ਕੀ ਚੀਜ਼ ਲੱਗਦੀ ਸੀ ਉਸ ਟਾਈਮ 'ਤੇ ਔਨ ਸੈੱਟ ਹੁੰਦੇ ਸੀਗੇ ਜਦੋਂ ਸਾਰੇ ਆਰਟਿਸਟਾਂ ਨਾਲ ਮਿਲ ਕੇ ਬੈਠਣਾ, ਉਹ ਚੀਜ਼ਾਂ ਉਹ ਕਿੱਦਾਂ ਲੱਗਦਾ ਸੀ ਮਾਹੌਲ?
ਇੱਕ ਚੀਜ਼ ਦੀ ਬੜੀ ਮੈਨੂੰ ਖੁਸ਼ੀ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਬੇਟਾ,
ਜੀ। ਜੀ।
ਖੁਸ਼ੀ ਹੈ ਔਰ ਰੱਬ ਦਾ ਸ਼ੁਕਰਾਨਾ ਵੀ ਹੈ। ਜਦ ਵੀ ਲੰਬਾ ਸਾਰਾ ਸ਼ਾਟ ਲੱਗ ਜਾਂਦਾ ਨਾ ਤੇ ਬੋਲਣਾ ਹੁੰਦਾ ਪੇਜ ਦਾ ਡਾਇਲੋਗ,
ਜੀ। ਟਰੂ।
ਤੇ ਮੈਂ ਜਾ ਕੇ ਪੁੱਛਿਆ, ਮੈਂ ਕਿਹਾ, ਬਲਜੀਤ ਭਾਜੀ, ਅਮਰ, ਇਹ ਸਾਰਿਆਂ ਵਾਸਤੇ ਪਾਇਦਾਨ ਕਿਉਂ ਨਹੀਂ ਹੈਗਾ, ਮੇਰੇ ਵਾਸਤੇ ਕਿਉਂ ਹੈਗਾ?
ਜੀ।
ਤੁਸੀਂ ਸਾਰਿਆਂ ਦੀ ਕਟਿੰਗ ਵਟਿੰਗ ਬਹੁਤ ਲੈਂਦੇ ਹੋ, ਕਰਦੇ ਹੋ, ਮੇਰੇ ਵਾਸਤੇ ਇਹ ਜ਼ੋਨਲ ਕਿਉਂ ਵੀ ਤਿੰਨ ਕੈਮਰੇ ਲਾਤੇ ਤੇ ਭਾਜੀ ਆ ਜਾਓ। ਮੈਨੂੰ ਉਹਨਾਂ ਨੇ ਕਿਹਾ ਕਿਉਂਕਿ ਸਰ ਵੀ ਯੋਗਰਾਜ ਸਿੰਘ ਹੀ ਕਰਦਾ।
ਇਹ ਬੜੀ ਇੱਕ ਮੈਟਰ ਮੋਟੀਵੇਸ਼ਨ ਬਣ ਫਿਰ ਉਹ ਬੋਝ ਬਣ ਜਾਂਦਾ, ਫਿਰ ਉਹ ਬਣ ਜਾਂਦਾ ਕਿ ਦੂਜਾ ਟੇਕ ਹੋ ਗਿਆ ਤਾਂ ਲੱਖ ਲਾਹਨਤ ਤੇਰੀ ਜ਼ਿੰਦਗੀ।
ਜੀ।
ਸੋ ਕਿੰਨੇ ਜ਼ੋਨਲ ਫਿਕਸ ਹੋ ਕੇ ਜਦ ਮੈਂ ਚੱਲਦਾ ਤੇ ਇੱਕੋ ਹੀ ਲਫ਼ਜ਼ ਮੇਰੇ ਤੋਂ, ਵਾਹਿਗੁਰੂ ਮੇਰੀ ਲਾਜ ਰੱਖੀ, ਕਿਉਂਕਿ there's so much of crowd watching, ਉਹ ਤੋਂ ਦੇਖ ਰਹੇ ਆ, ਕਰ ਰਹੇ ਆ।
ਬਿਲਕੁਲ। ਜੀ। ਜੀ।
ਸੋ ਮੇਰੇ ਖਿਆਲ ਉਹ ਜ਼ੋਨ ਨੂੰ ਉਹਨੂੰ ਉਹਨੂੰ ਪ੍ਰੋਜੈਕਟ ਕਰਨ ਵਾਸਤੇ ਇੱਦਾਂ ਲੱਗ ਰਿਹਾ ਸੀ, ਮੈਨੂੰ ਖੁਦ ਲੱਗ ਰਿਹਾ ਸੀ ਕਿ ਮੈਂ ਮੈਂ ਇੱਕ ਗੱਲ ਜ਼ਰੂਰ ਕਰੀ ਸੀ ਕਿ ਮੈਂ ਸੈੱਟ ਤੋਂ ਲੈ ਕੇ ਹੋਟਲ, ਹੋਟਲ ਤੋਂ ਲੈ ਕੇ ਸੈੱਟ ਤੱਕ ਮੈਂ ਜ਼ੋਨਲ ਨਹੀਂ ਛੱਡਿਆ।